ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਪਾਲ ਸਿੰਘ ਖਹਿਰਾ, ਕਾਂਗਰਸ ਦੇ ਨਿਧੜਕ ਬੁਲਾਰੇ ਜਾਂ ਤੱਥਾਂ ਦੇ ਆਧਾਰ ਤੇ ਗੱਲ ਕਰਨ ਵਾਲੇ, ਕਿਉਂਕਿ ਜਦੋਂ ਫੂਕ ਦਿੱਤੀ ਜਾਂਦੀ ਹੈ, ਇਦਾਂ ਹੀ ਟਰੋਲ ਕੀਤਾ ਜਾਂਦਾ ਹੁੰਦਾ ਵੀ ਖਹਿਰਾ ਸਾਹਿਬ ਵਰਗਾ ਕੋਈ ਬੁਲਾਰਾ ਨਹੀਂ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਲਈ ਇੱਕ ਉਹਨਾਂ ਨੇ ਤੰਜ ਕੱਸਿਆ। ਉਹ ਜਿਹੜੀ ਬੀਬੀ ਦੀ ਵੀਡੀਓ ਵਾਇਰਲ ਹੋਈ ਸੀ ਕਿ ਕਾਂਟੇ ਪਾਏ ਨੇ, ਕਲਿੱਪ ਲੱਗਾ ਹੋਇਆ, ਉਹ ਝਾੜੂ ਵਾਲਿਆਂ ਦੀ ਵਰਕਰ ਹੈਗੀ ਹੈ। ਪੰਜਾਬ ਦੇ ਵਿੱਚ ਜਿੰਨੇ ਵੀ ਲੋਕ ਨੇ, ਕਿਸੇ ਨਾ ਕਿਸੇ ਪਾਰਟੀ ਦਾ ਕੋਈ ਵਰਕਰ ਹੈਗਾ ਹੀ ਹੈ, ਇਹ ਤਾਂ ਸ਼ੱਕ ਹੀ ਕੋਈ ਨਹੀਂ। ਕੋਈ ਝਾੜੂ ਵਾਲਿਆਂ ਦਾ ਹੋਊਗਾ, ਕੋਈ ਆਮ ਆਦਮੀ ਪਾਰਟੀ ਦਾ, ਕੋਈ ਬੀਜੇਪੀ ਦਾ ਹੋਊਗਾ, ਕੋਈ ਅਕਾਲੀਆਂ ਦਾ ਹੋਊਗਾ, ਸਭ ਦੇ ਵਰਕਰ ਨੇ। ਪਰ ਜਿਹੜੀ ਖਹਿਰਾ ਸਾਹਿਬ ਨੇ ਗੱਲ ਕੀਤੀ ਹੈ, ਸ਼ਾਇਦ ਜੁੱਤੀਆਂ ਦੀ ਘਾਟ ਲੱਗਦੀ ਹੈ। ਪਹਿਲੀ ਗੱਲ ਤਾਂ ਜਿਹੜਾ ਬੰਦਾ ਮੌਜੂਦਾ ਐਮਐਲਏ ਹੋਵੇ, ਉਹ ਪੰਜਾਬ ਦੇ ਮੁੱਖ ਮੰਤਰੀ ਨੂੰ ਬਾਰ-ਬਾਰ ਭੰਡ ਕਹਿੰਦਾ ਹੋਵੇ, ਕੀ ਪੰਜਾਬ ਦੇ ਵਿੱਚ ਹੋਰ ਭੰਡ ਹੈ ਨਹੀਂਗੇ? ਇਹਦਾ ਮਤਲਬ ਤੁਹਾਡੀ ਨਜ਼ਰ ਵਿੱਚ ਉਹਨਾਂ ਭੰਡਾਂ ਦੀ ਵੀ ਕੋਈ ਕਦਰ ਕੀਮਤ ਹੈ ਨਹੀਂ। ਮਤਲਬ ਇਹੀ ਹੈ ਨਾ, ਕੋਈ ਕਦਰ ਕੀਮਤ ਉਹਨਾਂ ਭੰਡਾਂ ਵਾਸਤੇ ਵੀ ਤੁਹਾਡੀ ਨਜ਼ਰ ਵਿੱਚ ਕੁਝ ਨਹੀਂ ਹੈਗਾ। ਅੱਛਾ, ਇਹ ਪਿੱਟ ਸਿਆਪਾ ਕਿਉਂ ਕਰਦਾ? ਮੂਹਰੇ ਕੁਝ ਲੋਕ ਬੈਠੇ ਆ, ਇਹ 100-200 ਬੰਦਾ ਇਕੱਠਾ ਕਰ ਲੈਂਦੇ ਹੁੰਦੇ ਆ ਜੀ, ਤੇ ਉਹਨਾਂ ਨੂੰ ਟਿੱਚਰਾਂ ਕਰ ਕਰਕੇ ਦੱਸਦਾ, ਜਿੱਦਾਂ ਉਹ ਬੀਬੀ ਰੋਂਦੀ ਸੀ ਭਗਵੰਤ ਮਾਨ ਦੇ ਗਲ ਲੱਗ ਕੇ। ਇਹ ਨਾਟਕਬਾਜ਼ੀ ਤਾਂ ਜੀ ਸਾਰੇ ਕਰਦੇ ਆ। ਇਹਦਾ ਮਤਲਬ ਹੁਣ ਜਿਹੜੇ ਸਾਡੀਆਂ ਸੰਸਥਾਵਾਂ ਵਾਲੇ ਜਾਂ ਜਿਹੜਾ ਐਨਜੀਓ ਵਾਲੇ, ਯੂਥ ਤੇ ਜਿਹੜੇ ਨੌਜਵਾਨ ਜੋ ਹੈਗਾ, ਉਹ ਸਾਰੇ ਹੀ ਫਿਰ ਜਾ ਕੇ ਕਿਸੇ ਨੂੰ ਗਲ ਨਾਲ ਲਾਉਂਦੇ ਨੇ, ਕਿਸੇ ਦੇ ਸਿਰ ਤੇ ਹੱਥ ਰੱਖਦੇ ਨੇ। ਡੀਸੀ ਸਾਹਿਬਾਨ ਵੀ ਇਦਾਂ ਕਰ ਰਹੇ ਨੇ, ਫਿਰ ਤਾਂ ਉਹ ਵੀ ਡਰਾਮਾ ਹੈ। ਇੱਥੇ ਮਤਲਬ ਇਹ ਨਹੀਂ ਹੈਗਾ ਵੀ ਉਹ ਝਾੜੂ ਪਾਰਟੀ ਦੀ ਬੀਬੀ ਵਰਕਰ ਹੈ, ਕੋਈ ਵੀ ਹੋਵੇ ਉਹ। ਹੁਣ ਜਿਹੜੀਆਂ ਸੁਖਬੀਰ ਨੂੰ ਬੀਬੀਆਂ ਮਿਲੀਆਂ ਨੇ, ਤੇ ਫਿਰ ਉਹ ਝਾੜੂ ਵਾਲਿਆਂ ਦੀਆਂ ਨੇ, ਉਹ ਵੀ ਅਕਾਲੀਆਂ ਦੀਆਂ ਨੇ। ਤੁਸੀਂ ਯਾਰ ਜਿਹੜੀ ਪ੍ਰੋਬਲਮ ਹੈਗੀ ਆ ਇਸ ਵਕਤ ਹੜ੍ਹਾਂ ਦੀ, ਉਹ ਤੇ ਕਿਉਂ ਨਹੀਂ ਗੱਲ ਕਰਦੇ? ਕਾਂਗਰਸ ਪਾਰਟੀ ਵੱਲੋਂ ਕਿੰਨਾ ਕੁ ਫੰਡ ਤੁਸੀਂ ਭੇਜਤਾ, ਕਿੰਨੀ ਕੁ ਹੈਲਪ ਕਰ ਰਹੇ ਹੋ ਤੁਸੀਂ? ਕੇਵਲ ਫੋਟੋਆਂ ਖਿਚਾ ਕੇ ਆ ਜਾਂਦੇ ਹੋ। ਬਾਜਵੇ ਵਰਗੇ ਲੈ ਕੇ 1.5 ਕਰੋੜ ਦੀ ਉਹ ਜਿਹੜੀ ਗੱਡੀ ਬੰਬੂ ਕਾਰਟ ਜਿਹਨੂੰ ਕਹਿੰਦੇ ਆ, ਲੈ ਕੇ ਵੜ ਗਏ ਪਾਣੀ ਵਿੱਚ। ਚੰਨੀ ਸਾਹਿਬ ਤੁਰੇ ਫਿਰਦੇ ਨੇ, ਤੁਹਾਡੇ ਨਾਲੋਂ ਤਾਂ 1000 ਗੁਣਾ ਬੰਦਾ ਚੰਗਾ ਉਹ, ਜਿਹੜਾ ਬੰਦਾ ਕਹੀ ਫੜ ਕੇ ਮਿੱਟੀ ਪੱਟ ਕੇ ਬੋਰੀਆਂ ਭਰ ਰਿਹਾ, ਆਰਮੀ ਦੇ ਨਾਲ ਲੱਗਾ ਹੋਇਆ।
ਤੁਹਾਡੇ ਨਾਲੋਂ ਤਾਂ 1000 ਗੁਣਾ ਚੰਗਾ। ਉਹਦੀ ਗੱਲ ਨਹੀਂ ਕਰਨੀ ਇਹਨਾਂ ਨੇ। ਇਹਨਾਂ ਨੇ ਬਸ ਨੈਗੇਟਿਵਿਟੀ, ਜਾਣੀ ਕਿ ਸਭ ਕੁਝ ਨੈਗੇਟਿਵ ਦਿਖਾਉਣਾ ਲੋਕਾਂ ਨੂੰ। ਤੇ ਹੁਣ ਇਹ ਪਿੱਟ ਸਿਆਪਾ ਜ਼ਿਆਦਾ ਕਿਉਂ ਕਰਦਾ? ਇਹਨੂੰ ਪਤਾ ਹੈ ਵੀ ਕਾਂਗਰਸ ਦੇ ਵਿੱਚ ਕਾਟੋ ਕਲੇਸ਼ ਹੈਗਾ, ਵੀ ਨਾ ਬਾਜਵੇ ਦੀ ਚੱਲਦੀ ਹੈ ਤੇ ਨਾ ਵੜਿੰਗ ਦੀ ਚੱਲੇ। ਰਾਜਾ ਵੀ ਮੁੱਖ ਮੰਤਰੀ ਬਣਨ ਨੂੰ ਫਿਰਦਾ ਵੀ ਸ਼ਾਇਦ ਭਗਵੰਤ ਮਾਨ ਨੂੰ ਗਾਲਾਂ ਗੂਲਾਂ ਦੇ ਕੇ ਰਾਹੁਲ ਗਾਂਧੀ ਨੂੰ ਮੈਂ ਸੁਣਾਵਾਂ ਤੇ ਰਾਹੁਲ ਗਾਂਧੀ ਸ਼ਾਇਦ ਸਿੱਧਾ ਕਹਿ ਦੇ ਵੀ ਆਉਣ ਵਾਲਾ ਮੁੱਖ ਮੰਤਰੀ ਕਾਂਗਰਸ ਪਾਰਟੀ ਦਾ ਖਹਿਰਾ ਹੋਊਗਾ। ਪਰ ਇਹ ਮੁਸ਼ਕਲ ਹੈ, ਇਹ ਹੋਣਾ ਨਹੀਂ। ਔਰ ਜਿੰਨੇ ਵੀ ਨਸ਼ਾ ਤਸਕਰ ਨੇ, ਭਾਵੇਂ ਬਿਕਰਮ ਸਿੰਘ ਮਜੀਠੀਆ ਹੈ, ਭਾਵੇਂ ਸੁਖਪਾਲ ਸਿੰਘ ਖਹਿਰਾ, ਇਹ 'ਤੇ ਵੀ ਮੁਕੱਦਮਾ ਚੱਲਦਾ ਹੈ। ਔਰ ਇਹ ਇੱਕ ਪਟੀਸ਼ਨ ਪਾਈ ਜਾਣੀ ਹੈ ਮਾਨਯੋਗ ਹਾਈ ਕੋਰਟ ਦੇ ਵਿੱਚ ਵੀ ਜਿਨ੍ਹਾਂ ਤੇ ਨਸ਼ਾ ਤਸਕਰੀ ਦੇ ਇਲਜ਼ਾਮ ਲੱਗੇ ਨੇ, ਮੁਕੱਦਮੇ ਚੱਲਦੇ ਨੇ, ਉਹ ਬੰਦੇ ਇਲੈਕਸ਼ਨ ਨਹੀਂ ਲੜ ਸਕਦੇ। ਇਹ ਕਰਾਂਗੇ ਸਭ ਕੁਝ ਔਰ ਮਾਨਯੋਗ ਅਦਾਲਤਾਂ ਨੂੰ ਵੀ ਇਹ ਗੱਲ ਮੰਨਣੀ ਪਊਗੀ, ਕਿਉਂਕਿ ਇਹ ਉਹਨਾਂ ਲੋਕਾਂ ਦੀ ਗੱਲ ਹੈ ਜਿਨ੍ਹਾਂ ਦੇ ਘਰ ਬਰਬਾਦ ਹੋਏ ਨੇ। ਇਹ ਖਹਿਰੇ ਵਰਗੇ ਭਗਵੰਤ ਮਾਨ ਦੇ ਪਿੱਛੇ ਕਿਉਂ ਪੈਂਦੇ ਆ, ਪਿੱਟ ਸਿਆਪਾ ਕਿਉਂ ਕਰਦੇ ਆ? ਵੀ ਮੇਰੀ ਗੱਲ ਲੋਕ ਸੁਣਨ ਵੀ ਭਗਵੰਤ ਮਾਨ ਦਾ ਕੀਤਾ ਹੀ ਕੱਖ ਨਹੀਂ, ਜਾਂ ਫਿਰ ਸਾਬਤ ਕਰਨਾ ਹੁੰਦਾ ਵੀ ਮੇਰੇ ਵਰਗਾ ਬੁਲਾਰਾ ਕੋਈ ਨਹੀਂ, ਮੈਨੂੰ ਇੰਗਲਿਸ਼ ਵਧੀਆ ਆਉਂਦੀ ਹੈ, ਮੈਨੂੰ ਤੱਥਾਂ ਦਾ ਸਬੂਤਾਂ ਦਾ ਪਤਾ ਹੈ। ਸਭ ਨੂੰ ਪਤਾ ਜੀ, ਹੁਣ ਤਾਂ ਜਿਹੜੇ ਬੱਚੇ ਦੇ ਹੱਥ ਵਿੱਚ ਮੋਬਾਈਲ ਹੈ ਨਾ, ਉਹ ਵੀ ਸਭ ਕੁਝ ਕੱਢ ਲੈਂਦਾ। ਤੇ ਇਹ ਭੰਡ ਕੇ ਕੁਝ ਨਹੀਂ ਮਿਲਣਾ। ਪਹਿਲੀ ਗੱਲ ਤਾਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਭਗਵੰਤ ਮਾਨ ਨੂੰ ਪੰਜਾਬ ਦੇ ਲੋਕਾਂ ਨੇ ਚੁਣਿਆ। ਔਰ ਮੈਂ ਇੱਕ ਇੱਥੇ ਕਲੀਅਰ ਕਰ ਦਿੰਦਾ, ਅਕਾਲੀਆਂ ਤੇ ਕਾਂਗਰਸੀਆਂ ਨਾਲੋਂ 1000 ਗੁਣਾ ਚੰਗਾ ਹੈ ਪੰਜਾਬ ਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ। ਇਹ ਵਿਰੋਧ ਕਰਨ ਵਾਲੇ ਕੌਣ ਨੇ? ਕੁਝ ਅਕਾਲੀਆਂ ਦੀਆਂ ਭੇਡਾਂ ਨੇ, ਕੁਝ ਕਾਂਗਰਸ ਦੀਆਂ ਭੇਡਾਂ ਨੇ। ਇਹ ਹੈ ਕੌਣ? ਜਿਨ੍ਹਾਂ ਦਾ ਹੁਣ ਪਹਿਲਾਂ ਨਸ਼ਾ ਵਿਕਦਾ ਸੀ, ਕੋਈ ਭੁੱਕੀ ਵੇਚਦਾ ਸੀ, ਕੋਈ ਫੀਮ ਵੇਚਦਾ ਸੀ, ਤੇ ਉਹ ਹੁਣ ਬੰਦ ਕੀਤਾ ਹੋਇਆ। ਹੁਣ ਤਾਂ ਤੜਫਦੇ ਨੇ ਵੀ ਜੇ ਅਕਾਲੀਆਂ ਦੀ ਸਰਕਾਰ ਆਈ, ਕਾਂਗਰਸ ਦੀ ਸਰਕਾਰ ਆਈ, ਅਸੀਂ ਰਲ ਮਿਲ ਕੇ ਸਭ ਕੁਝ ਕਰੀ ਜਾਣਾ। ਪਿੱਟ ਸਿਆਪਾ ਤਾਂ ਕਰ ਰਹੇ ਨੇ। ਤੇ ਪਰ ਖਹਿਰਾ ਸਾਹਿਬ ਨੂੰ ਬੇਨਤੀ ਹੈ ਵੀ ਜੇ ਤੁਹਾਡੇ ਤੱਕ ਗੱਲ ਪਹੁੰਚ ਜੇ, ਤੁਸੀਂ ਜੋ ਮਰਜ਼ੀ ਕਰ ਲਓ, ਜਿਹੜੀ ਕੁਰਸੀ ਦੀ ਭਾਲ ਵੀ ਤੁਸੀਂ ਹੈਗੇ ਹੋ ਨਾ, ਉਹ ਕੁਰਸੀ ਤਾਂ ਬਹੁਤ ਦੂਰ ਪਈ ਹੈ, ਉੱਥੇ ਤੱਕ ਦੌੜਨਾ ਬਹੁਤ ਮੁਸ਼ਕਿਲ ਹੈ ਤੁਹਾਡੇ ਲਈ। ਇਹ ਸਭ ਡਰਾਮੇ ਜਿਹੜੇ ਕਰ ਰਹੇ ਨੇ ਨਾ, ਇਹ ਕੁਰਸੀ ਵਾਸਤੇ ਕਰ ਰਹੇ ਨੇ। ਪੰਜਾਬ ਦੇ ਲੋਕਾਂ ਨੂੰ ਇੱਕ ਬੇਨਤੀ ਹੈ ਵੀ ਜਿਹੜਾ ਬੰਦਾ ਐਮਐਲਏ ਹੋ ਕੇ, ਸੁਖਪਾਲ ਖਹਿਰੇ ਨੂੰ ਕਹਿ ਰਿਹਾ ਮੈਂ, ਇੱਕ ਪੰਜਾਬ ਦੇ ਮੁੱਖ ਮੰਤਰੀ ਨੂੰ ਭੰਡ ਕਹਿ ਰਿਹਾ, ਕਿੰਨੀ ਕੁ ਅਕਲ ਹੈ ਉਸ ਬੰਦੇ ਨੂੰ? ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ ਪੜ੍ਹੇ ਲਿਖੇ ਲੋਕਾਂ ਨੂੰ? ਸ਼ਰਮ ਨਹੀਂ ਆਉਂਦੀ ਸਾਨੂੰ?
ਯਾਨੀ ਕਿ ਇਹਨਾਂ ਲੋਕਾਂ ਨੂੰ ਜੁੱਤੀਆਂ ਦੀ ਘਾਟ ਹੈ ਪੂਰੀ ਸਿਰੇ ਦੀ। ਔਰ ਪਿਓ ਇਹਦਾ ਖਾਲਿਸਤਾਨੀ ਸੀ ਪਹਿਲਾਂ, ਤੇ ਆਪ ਕਾਂਗਰਸ ਦੇ ਨਾਲ ਰਲਿਆ ਹੋਇਆ, ਤੇ ਨਾਲੇ ਪਿੱਟਣਗੇ ਕਾਂਗਰਸ ਨੇ ਅਟੈਕ ਕਰਾਇਆ ਸੀਗਾ ਜੀ ਅਕਾਲ ਤਖਤ ਤੇ। ਤੇ ਹੁਣ ਮੇਰਾ ਕਹਿਣ ਤੋਂ ਮਤਲਬ ਇਹ ਹੈਗਾ, ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਜਿਹੜੀ ਇਹ ਹੜ੍ਹਾਂ ਦੀ ਪ੍ਰੋਬਲਮ ਹੈ ਨਾ, ਇਹ ਕੁਦਰਤੀ ਮਾਰ ਹੈ। ਇਹ ਅਕਾਲੀਆਂ ਦੀ ਸਰਕਾਰ ਵਿੱਚ ਵੀ ਆਏ ਨੇ, ਕਾਂਗਰਸ ਦੀਆਂ ਸਰਕਾਰ ਵਿੱਚ ਵੀ ਆਏ ਨੇ। ਅਕਾਲੀਆਂ ਤੇ ਕਾਂਗਰਸੀਆਂ ਨੇ ਉਦੋਂ ਪਹਿਲਾਂ ਕੀ ਕਰ ਲਿਆ, ਹੜ੍ਹਾਂ ਲਈ ਕੀ ਉਪਰਾਲਾ ਕੀਤਾ, ਉਹੋ ਜਿਹਾ ਹੁਣ ਹੋ ਰਿਹਾ। ਪਰ ਇਹ ਭਗਵੰਤ ਮਾਨ ਦੇ ਪਿੱਛੇ ਖਹਿਰੇ ਵਰਗੇ ਕਿਉਂ ਪੈਂਦੇ ਆ? ਵੀ ਸਾਨੂੰ ਲੋਕ ਸੁਣਦੇ ਨੇ, ਕਹਿਣ ਵੀ ਕਿਆ ਬੁਲਾਰਾ ਹੈ ਜੀ, ਕਿਆ ਬਾਤ ਹੈ, ਇਹੋ ਜਿਹਾ ਲੀਡਰ ਹੋਵੇ ਪੰਜਾਬ ਦਾ, ਮੁੱਖ ਮੰਤਰੀ ਇਹੋ ਜਿਹਾ ਹੋਵੇ। ਕੋਈ ਗੱਲ ਨਹੀਂ, ਮੁੱਖ ਮੰਤਰੀ ਦੀ ਕੁਰਸੀ ਸਾਰੇ ਹੀ ਚਾਹੁੰਦੇ ਆ, ਮੈਂ ਕਿਹੜਾ ਘੱਟ, ਮੈਂ ਵੀ ਚਾਹੁੰਦਾ, ਪਰ ਮਿਲਣੀ ਨਹੀਂ, ਇਹ ਸੌਖੀ ਨਹੀਂ ਮਿਲਦੀ। ਰੌਲਾ ਜਿੰਨਾ ਮਰਜ਼ੀ ਪਾਈ ਚਲੋ, ਹੁਣ ਐਂ ਤਾਂ ਮੈਂ ਪਿੱਟੀ ਜਾਵਾਂ, ਹੁਣ ਐ ਪੰਜਾਬ ਦੇ ਲੋਕ ਕਮਲੇ ਥੋੜ੍ਹੀ ਹੈ ਵੀ ਮੈਨੂੰ ਕਹਿਣਗੇ ਵੀ ਆ ਜਾ ਤੈਨੂੰ ਮੁੱਖ ਮੰਤਰੀ ਬਣਾਉਣੇ। ਭੁੱਲ ਜਾਓ ਮਿੱਤਰੋ ਇਹ ਗੱਲਾਂ, ਇਹ ਤਾਂ ਕਦੇ ਹੋ ਹੀ ਨਹੀਂ ਸਕਦਾ। ਪਹਿਲਾਂ ਆਪਣੀ ਬੋਲੀ ਸੁਧਾਰੋ। ਜੇ ਤੁਸੀਂ ਭਗਵੰਤ ਮਾਨ ਨੂੰ ਭੰਡ ਕਹਿ ਰਹੇ ਹੋ ਤਾਂ ਫਿਰ ਭੰਡ ਤਾਂ ਪੰਜਾਬ ਵਿੱਚ ਹੋਰ ਵੀ ਨੇ, ਉਹ ਬੰਦੇ ਨਹੀਂ ਹੈਗੇ? ਤੁਹਾਡੀ ਨਜ਼ਰ ਵਿੱਚ ਉਹਨਾਂ ਦੀ ਕੋਈ ਕਦਰ ਕੀਮਤ ਹੈ ਨਹੀਂ? ਇਹ ਖਹਿਰਾ ਸਾਹਿਬ ਨੂੰ ਕਿਹਾ ਜੀ, ਜੁੱਤੀਆਂ ਦੀ ਲੋੜ ਹੈ ਇਹਨਾਂ ਨੂੰ ਪੰਜ ਸੱਤ ਲੀਡਰਾਂ ਨੂੰ, ਤੇ ਇਹ ਜੁੱਤੀਆਂ ਤਕਰੀਬਨ ਪਹਿਲਾਂ ਵੀ ਪਈਆਂ ਨੇ, ਹੁਣ ਦੁਬਾਰਾ ਵੀ ਪੈ ਜਾਣਗੀਆਂ। ਕੋਈ ਨਹੀਂ, ਧੀਰਜ ਰੱਖੋ ਮਾੜੀ ਮੋਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।